ਪੰਜਾਬੀ ਨੌਜਵਾਨਾਂ ਦਾ ਲਗਾਤਾਰ ਵਿਦੇਸ਼ ਜਾਣਾ ਇੱਕ ਆਮ ਗੱਲ ਹੋ ਗਈ ਹੈ। ਉੱਥੇ ਹੀ ਨੌਜਵਾਨ ਵਿਦੇਸ਼ਾਂ ਦੇ ਵਿੱਚ ਸੈੱਟ ਹੋ ਕੇ ਜਿੱਥੇ ਚੰਗੀ ਜ਼ਿੰਦਗੀ ਜਿਊਣ ਦੇ ਸੁਪਨੇ ਸਜੋ ਕੇ ਵਿਦੇਸ਼ਾਂ ਵਿੱਚ ਜਾਂਦੇ ਹਨ, ਉੱਥੇ ਹੀ ਲਗਾਤਾਰ ਕਈ ਤਰ੍ਹਾਂ ਦੀਆਂ ਮੰਦਭਾਗੀਆਂ ਖਬਰਾਂ ਵੀ ਆਉਂਦੀਆਂ ਰਹਿੰਦੀਆਂ ਹਨ। ਗੁਰਦਾਸਪੁਰ ਦੇ ਪ੍ਰੇਮ ਨਗਰ ਵਾਸੀ 25 ਸਾਲਾ ਨੌਜਵਾਨ ਇਕਰਮ ਸਿੰਘ ਦੀ ਯੂਕੇ ਕੰਮ ਦੌਰਾਨ ਮੌਤ ਦਾ ਸਮਾਚਾਰ ਜਦੋਂ ਪ੍ਰਾਪਤ ਹੋਇਆ ਪਰਿਵਾਰ ਨੂੰ, ਤਾਂ ਪਰਿਵਾਰ ਦਾ ਰੋ ਰੋ ਕੇ ਹੋ ਗਿਆ ਬੁਰਾ ਹਾਲ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਕਰਮਨ ਸਿੰਘ 2020 ਵਿੱਚ ਯੂਕੇ ਪੜ੍ਹਾਈ ਕਰਨ ਲਈ ਗਿਆ ਸੀ। ਉਹਨਾਂ ਨੇ ਕਿਹਾ ਕਿ 12 ਤਰੀਕ ਨੂੰ ਕੰਮ ਦੌਰਾਨ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅੰਬੈਸੀ ਵੱਲੋਂ ਉਹਨਾਂ ਨੂੰ 15 ਤਰੀਕ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਕੰਮ ਦੌਰਾਨ ਉਸ ਦੇ ਉੱਪਰ ਇੱਕ ਦੀਵਾਰ ਡਿੱਗ ਗਈ, ਜਿਸ ਦੇ ਥੱਲੇ ਦੱਬਣ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਇਸ ਦੁੱਖ ਦੇ ਸਮੇਂ ਦੇ ਵਿੱਚ ਉਹਨਾਂ ਦੇ ਕੋਲ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਵਿਸ਼ੇਸ਼ ਤੌਰ 'ਤੇ ਪਹੁੰਚੇ ਔਰ ਲੰਬਾ ਸਮਾਂ ਜਿੱਥੇ ਉਹਨਾਂ ਨੇ ਬਹਿ ਕੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ, ਉੱਥੇ ਹੀ ਉਹਨਾਂ ਨੇ ਪਰਿਵਾਰ ਨੂੰ ਵੱਡੀ ਇਨਸਾਨੀਅਤ ਦਿਖਾਉਂਦੇ ਹੋਏ ਇਹ ਵਿਸ਼ਵਾਸ ਦਿਵਾਇਆ ਕਿ ਉਹ ਮ੍ਰਿਤਕ ਦੀ ਡੈੱਡ ਬੋਡੀ ਨੂੰ ਭਾਰਤ ਲਿਆਉਣ ਦੇ ਲਈ ਦਿੱਲੀ ਅੰਬੈਸੀ ਦੇ ਨਾਲ ਗੱਲਬਾਤ ਕਰਨਗੇ।
ਮਾਤਾ ਜੀ, ਕੀ ਨਾਂ ਜੀ?
ਵੀਰੋ ਦੀ।
ਬੇਟੇ ਦਾ ਕੀ ਨਾਂ ਸੀ?
ਇਕਰਮਨਜੀਤ।
ਉਮਰ ਕਿੰਨੀ?
26 ਸਾਲ।
ਕਿੰਨੀ ਦੇਰ ਹੋ ਗਈ ਸੀ ਬੇਟੇ ਨੂੰ ਬਾਹਰ ਗਏ?
3 ਸਾਲ 3 ਮਹੀਨੇ ਹੋਇਆ ਉਹਨਾਂ ਨੂੰ ਗਏ ਨੂੰ।
ਕਿਹੜੀ ਕੰਟਰੀ 'ਚ ਗਿਆ ਸੀ?
ਉਹ ਇੰਗਲੈਂਡ ਗਿਆ ਸੀ, ਲੰਡਨ ਚ ਸਾਊਥ ਹਾਲ।
ਤੇ ਕੀ ਗੱਲਬਾਤ ਹੋ ਗਈ ਬੇਟੇ ਨੂੰ ਬਾਹਰ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ?
12 ਤਰੀਕ ਦੀ ਡੈਥ ਕਹਿੰਦੇ ਹੋਈ ਆ, ਸਾਨੂੰ ਤੇ 15 ਨੂੰ ਪਤਾ ਲੱਗਾ ਹੈ ਕਿ ਕੰਮ ਕਰਕੇ ਨੀਚੇ ਆਇਆ ਵਾ, ਦੀਵਾਰ ਡਿੱਗ ਗਈ ਉਹਦੇ ਤੇ। ਹੁਣ ਇਹ ਨਹੀਂ ਪਤਾ ਕਿ ਉਸ ਟਾਈਮ ਤੇ ਹੀ ਮੌਤ ਹੋ ਗਈ ਆ ਜਾਂ ਹੋਸਪਿਟਲ ਜਾ ਕੇ ਹੋਈ ਆ। ਇਸ ਬਾਰੇ ਸਾਨੂੰ ਕੋਈ ਪਤਾ ਨਹੀਂ।
ਬੇਟੇ ਨਾਲ ਜੋ ਗੱਲਬਾਤ ਹੁੰਦੀ ਸੀ ਤੇ ਕਦੀ ਕੋਈ ਉਹਨੇ ਦੱਸਿਆ ਕੋਈ ਤੰਗ ਵਗੈਰਾ ਕਰਦਾ ਜਾਂ ਕੋਈ ਇੱਦਾਂ ਦੀ ਗੱਲਬਾਤ?
ਨਾ, ਅਸੀਂ ਉਹਨੂੰ ਆਉਣ ਵੱਲੋਂ ਕਹਿੰਦੇ ਸੀ, ਉਹ ਕਹਿੰਦੇ ਮੈਂ ਮਾਤਾ ਮੈਂ ਇੱਥੇ ਹੀ ਖੁਸ਼ ਹਾਂ, ਮੈਂ ਇੰਡੀਆ ਆਵਾਂਗਾ, 24 ਵਿੱਚ ਆਵਾਂਗਾ, ਪਰ 24 ਤੋਂ ਪਹਿਲਾਂ ਹੀ ਇਸ ਤਰ੍ਹਾਂ ਹੋ ਗਿਆ।
ਕੋਈ ਅਧਿਕਾਰੀ ਜਾਂ ਕੋਈ ਰਾਜਨੀਤਿਕ ਲੋਕ ਆਏ ਕੋਈ ਤੁਹਾਡੀ ਮਦਦ ਕਰਨ ਜਾਂ ਗੱਲਬਾਤ ਕਰਨ ਕਰਨ?
ਰਮਨ ਪਹਿਲੀ ਆਇਆ, ਹੋਰ ਕੋਈ ਨਹੀਂ ਆਇਆ।
ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਨੂੰ?
ਉਹਨਾਂ ਨੇ ਤਾਂ ਇਹੀ ਕਿਹਾ ਹੈ ਕਿ ਤੁਹਾਡੀ ਬੋਡੀ ਜਿਹੜੀ ਆ ਉਹ ਜਲਦੀ ਤੋਂ ਜਲਦੀ ਪਹੁੰਚਾਈ ਜਾਏਗੀ।
ਅਤੇ ਨੌਕਰੀਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਰੁਜ਼ਗਾਰ ਇੱਥੇ ਬੱਚਿਆਂ ਨੂੰ ਮਿਲੇਗਾ?
ਮੈਂ ਤਾਂ ਇਹੀ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਬੱਚਿਆਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਨੌਬਤ ਹੀ ਨਾ ਆਵੇ ਕੋਈ।
ਅਪੀਲ ਕੀ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਅਪੀਲ ਕਰਨੀ ਆ ਕਿ ਨੌਜਵਾਨਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ।
ਬੱਚੇ ਬਾਹਰ ਜਾਣ ਹੀ ਨਾ। ਡੈੱਡ ਬੋਡੀ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ ਮੇਰੇ ਬੱਚੇ ਦੇ ਘਰ।
ਭਾਜੀ, ਕੀ ਨਾਂ ਜੀ?
ਸੋਹਣ ਲਾਲ ਜੀ।
ਕੀ ਗੱਲਬਾਤ ਹੋਈ ਮੁੰਡੇ ਨੂੰ ਤੇ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਅਕਰਮਨਜੀਤ ਸਿੰਘ ਜੋ ਇੰਗਲੈਂਡ 'ਚ ਗਿਆ ਸੀਗਾ, ਉੱਥੇ ਉਹਨਾਂ ਦੀ ਸਾਨੂੰ ਫੋਨ ਆਇਆ 15 ਤਰੀਕ ਨੂੰ ਕਿ ਉਹਨਾਂ ਦੀ ਮੌਤ ਹੋ ਗਈ ਆ ਦੀਵਾਰ ਡਿੱਗਣ ਕਰਕੇ।
ਕਿੰਨੀ ਕੁ ਉਮਰ ਸੀ ਬੇਟੇ ਦੀ?
26ਵਾਂ ਸਾਲ ਲੱਗਾ ਸੀ ਬੇਟੇ ਨੂੰ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਾ, ਕਿਹਨਾਂ ਵੱਲੋਂ ਸੂਚਿਤ ਕੀਤਾ ਗਿਆ?
ਸਾਨੂੰ ਫੋਨ ਆਇਆ ਸੀ ਮੇਰੇ ਬ੍ਰਦਰ ਨੂੰ ਉੱਥੋਂ ਐਮਬੈਸੀ ਵੱਲੋਂ ਵੀ ਤੁਹਾਡੇ ਲੜਕੇ ਦੀ ਡੈਥ ਹੋ ਗਈ ਹੈ। ਹੁਣ ਮੌਤ ਕਿੱਦਾਂ ਹੋਈ ਆ, ਇਲਾਜ ਹਸਪਤਾਲ ਜਾ ਕੇ ਹੋਈ ਆ ਕਿ ਜਾਂ ਐਨ ਮੌਕੇ 'ਤੇ ਹੋਈ ਹੈ, ਇਸ ਬਾਰੇ ਨਹੀਂ ਪਤਾ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ ਤਾਂ ਜੋ ਅਸੀਂ ਬੱਚੇ ਦਾ ਅੰਤਿਮ ਸੰਸਕਾਰ ਕਰ ਸਕੀਏ।
ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਨੌਕਰੀਆਂ ਨੂੰ ਲੈ ਕੇ ਵੀ ਅਪੀਲ ਲੋਕ ਕਰਦੇ ਆ ਕਿ ਨੌਕਰੀਆਂ ਇੱਥੇ ਜਿਹੜੀਆਂ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ।
ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਨੌਕਰੀਆਂ ਇੱਥੇ ਦਿੱਤੀਆਂ ਜਾਣ ਤਾਂ ਜੋ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਧੱਕੇ ਖਾ ਰਹੇ ਨੇ ਉਹ ਨਾ ਜਾਣ ਅਤੇ ਇੱਦਾਂ ਦੀ ਘਟਨਾ ਨਾ ਵਾਪਰੇ।
ਉੱਧਰ ਜਿਨ੍ਹਾਂ ਨੇ ਤੁਹਾਨੂੰ ਸੂਚਿਤ ਕੀਤਾ ਗਿਆ, ਅੰਬੈਸੀ ਵੱਲੋਂ ਗੱਲਬਾਤ ਚੱਲ ਰਹੀ ਹੈ ਉੱਧਰਲੀ ਸਰਕਾਰ ਨਾਲ?
ਹਾਂਜੀ, ਉੱਧਰੋਂ ਅੰਬੈਸੀ ਨਾਲ ਫੋਨ ਇੱਕ ਦੋ ਵਾਰਾਂ ਹੋਇਆ ਸਾਡਾ, ਉਹ ਕਾਗਜ਼ਾਤ ਕੰਪਲੀਟ ਕਰ ਰਹੇ ਨੇ, ਇਨਵੈਸਟੀਗੇਸ਼ਨ ਚੱਲ ਰਹੀ ਆ। ਇਸ ਕਰਕੇ ਡੈੱਡ ਬੋਡੀ ਸਾਡੀ ਜਿਹੜੀ ਆ ਉਹ ਜਲਦੀ ਤੋਂ ਜਲਦੀ ਘਰ ਪਹੁੰਚਾਉਣ ਦੀ ਮਦਦ ਕੀਤੀ ਜਾਏ ਸਾਡੀ। ਤਾਂ
ਕਿੰਨੀ ਤਰੀਕ ਦੀ ਘਟਨਾ ਹੈ ਸਾਰੀ?
ਘਟਨਾ 12 ਤਰੀਕ ਦੀ ਆ ਅਤੇ 15 ਤਰੀਕ ਨੂੰ ਸਾਨੂੰ ਪਤਾ ਲੱਗਾ।